ਚਲੋ ਬੰਦਾ ਛੱਡੋ ਕਈ ਆਪੇ ਇੱਟਾਂ ਲਾ ਕੇ ਇੱਟਾਂ ਕੋਲੋਂ ਮੰਗੀ ਜਾਂਦੇ ਇਦਾਂ ਚਲੋ ਤੇ ਚਲੋ ਬੰਦਾ ਨਾ ਕੋਈ ਤੇ ਫੇਰ ਵੀ ਮੂੰਹ ਕੁਝ ਨਾ ਕੁਝ ਬੋਲ ਪੂਗਾ ਕਈ ਆਪੇ ਇੱਟਾਂ ਲਾਉਂਦੇ ਆ ਅੱਛਾ ਵੇਖੋ ਜਿਹੜੇ ਮਿਸਤਰੀ ਨੇ ਉਹ ਜਗ੍ਹਾ ਬਣਾਈ ਹੁੰਦੀ ਨਾ ਉਹਦੀ ਕੋਈ ਸ਼ਰਦਾ ਨਹੀਂ ਹੁੰਦੀ ਉਹਨੇ ਕਿੰਨੀ ਵਾਰੀ ਇੱਟ ਭੰਨਦਾ ਵਾ ਕਿੰਨੀ ਵਾਰੀ ਤੋੜਦਾ ਵਾ ਕਿੰਨੀ ਵਾਰੀ ਅੱਧੀ ਲਾਉਂਦਾ ਵਾ ਵਿੱਚੋਂ ਉਹਦੀ ਨੁਕਰ ਵੀ ਭੰਨਦਾ ਵਾ ਜੇ ਫਕਰ ਜੇ ਕੋਈ ਜਾਨ ਹੋਵੇ ਉਹਦੀ ਤੇਸੀ ਨਾਲ ਟੇਢੀ ਕਰਦੇ ਨਾਲ ਹੀ ਉਹਨੂੰ ਉੱਥੇ ਨਾਲ ਲਗਵਾ ਮਾਰ ਜੇ ਮਿਸਤਰੀ ਨੂੰ ਕਈ ਮਿਸਤਰੀਆਂ ਨੇ ਕਾਰੀਗਰਾਂ ਨੇ ਜ਼ਿੰਦਗੀ 'ਚ ਕਈ ਮਠੀਆਂ ਬਣਾਈਆਂ ਉਹ ਤਾਂ ਤੂੰ ਮੰਨਦਾ ਕਹਿੰਦਾ ਆਪਾ ਤੇ ਭਾਈ ਕੰਮ ਕਰਦੇ ਮੇਰੇ ਲਈ ਭਾਵੇਂ ਖੁਰਲੀ ਬਣਾ ਲਓ ਤੇ ਭਾਵੇਂ ਜਗਾ ਬਣਾ ਲਓ ਮੇਰੇ ਵਾਸਤੇ ਜਿੱਦਾਂ ਦੀ ਖੁਰਲੀ ਉਦਾਂ ਦੀ ਤੇ ਜਿੰਨਾ ਬਣਵਾਈ ਹੁੰਦੀ ਜਿੰਨਾ ਨੇ ਟਰਾਲੀ ਭਰ ਕੇ ਇੱਟਾਂ ਦੀ ਲੈਂਦੀ ਨਾ ਉਹ ਲੰਮੇ ਪੈ ਪੈ ਕੇ ਲੰਮੇ ਪੈ ਪੈ ਕਰਦਾਸਾਂ ਕਰਦੇ ਵੀ ਹਾਏ ਬਾਬਾ ਬੜਾ ਜਹਰਾ ਤੇ ਇਹ ਸਮਝ ਨਹੀਂ ਆਉਂਦੀ ਸਾਨੂੰ ਵੀ ਉਹਦੇ ਨਾਲ ਦੀਆਂ ਇੱਟਾਂ ਇੱਕੇ ਪੱਠੇ ਚੋਂ ਆਈਆਂ ਵਾਂ ਉਸ ਇੱਕੇ ਪੱਠੇ ਝੂਟਾਂ ਆਈਆਂ ਵਾ ਇੱਕ ਟਰਾਲੀ ਲੱਦ ਕੇ ਕਬਰ ਨੂੰ ਲਾਤੀ ਆ ਤੇ ਇੱਕ ਅਗਲੇ ਲਿਆ ਕੇ ਤੇ ਮੱਜਾਂ ਤੇ ਥੱਲੇ ਲਾਤੀ ਆ ਉਹ ਜਿਹੜੀਆਂ ਮੱਜਾਂ ਥੱਲੇ ਉਹਨਾਂ ਨੂੰ ਸੁਰਤ ਹੀ ਨਹੀਂ ਆਉਂਦੀ ਇੱਕ ਮੱਝ ਗੋਆ ਕਰਦੀ ਅਗਲਾ ਪਿਸ਼ਾਹ ਕਰਦਾ ਦੂਜੀ ਫੇਰ ਧੱਦ ਕਰ ਦਿੰਦੀ ਆ ਉਹ ਤੇ ਜੇ ਇਟਾਂ ਬੋਲਦੀਆਂ ਨੇ ਤਾਂ ਉਹ ਵੀ ਤਾਂ ਵੀ ਕਹਿਣਾ ਵੀ ਤੁਸੀਂ ਤੇ ਭੈਣੋ ਚੰਗੀਆਂ ਜੇ ਤੁਹਾਡੇ ਤੇ ਰੋਜ਼ ਹੀ ਲੱਡੂ ਚੜਦੇ ਆ ਤੇਲ ਤੇਲ ਦੇ ਦੀਵੇ ਜਗਦੇ ਆ ਸਾਨੂੰ ਤੇ ਸੁਰਤ ਹੀ ਨਹੀਂ ਆਉਣ ਦਿੰਦੀਆਂ ਮੱਜਾਂ ਇੱਥੇ ਸਮਝ ਆਈ ਪਿਆਰਿਓ ਜੇ ਸੱਚੀ ਬੋਲਦੀ ਹਾਂ ਨਾ ਉਹ ਤੁਹਾਡੇ ਤੇ ਕੇਸ ਕਰ ਦੇਣ ਮੁਕਦਮਾ ਕਰ ਦੇਣ ਤੁਹਾਡੇ ਤੇ ਆਪੇ ਜਗ੍ਹਾ ਬਣਾਈਆਂ ਨੇ ਆਪੇ ਉੱਤੇ ਦੀਵੇ ਜਗਾਈ ਜਾਂਦੇ ਆ ਆਪੇ ਅਰਦਾਸਾਂ ਕਰੀ ਜਾਂਦੇ ਆ ਆਪੇ ਉੱਤੇ ਤੁਰੇ ਜਾਣਗੇ ਫਿਰ ਰਿਸ਼ਤੇਦਾਰ ਜਿਹੜੀ ਬਿਵਤਾ ਤਗੜੀ ਆ ਜਿਹੜੇ ਮੰਦੇ ਆ ਉਹ ਵੀਰਵਾਰ ਵਾਂਡੇ ਥੋੜਾ ਜਾ ਸਕਦੇ ਕਿਤੇ ਮਜਾਲ ਕੀ ਉਹ ਕਿਤੇ ਵੀਰਵਾਰ ਕਿਤੇ ਵਿਆਹ ਚੱਲ ਜਣ ਸ਼ਾਮਾਂ ਨੂੰ ਆਉਣੇ ਪੈਣਾ ਫਕਰ ਦਾ ਕਈ ਤਾਂ ਬਾਹਰ ਦੇ ਦੇਸ਼ ਵੀ ਲੈ ਕੇ ਦੀਵਾ ਦੀਵਾ ਦਾ ਭਾਵ ਕਿ ਉੱਥੇ ਉਹ ਦੂਜੀ ਜਗਾਈ ਜਾਂਦੇ ਲੈਡ ਬਾਬੇ ਦਾ ਨਾਮ ਲੈ ਕੇ ਆਉਂਦੇ ਇੱਥੋਂ ਮੂੰਹ ਕਰਕੇ ਜਗਾਉਣੀ ਅਸੀਂ ਉਹ ਦੇਸ਼ਾਂ ਜੀ ਵੀ ਕਈ ਦਿਨ ਤਲਦੇ ਉਹ ਜਾਜਾਂ ਦੇ ਚੜਾ ਚੜਾ ਕੇ ਫਕਰਾਂ ਲੈ ਕੇ ਕਈ ਦੇਹ ਧਾਰੀ ਬਾਬਿਆਂ ਦੀਆਂ ਫੋਟੋਆਂ ਘਰਾਂ ਚ ਰੱਖ ਕੇ ਉਹਦੇ ਅੱਗੇ ਲਾਉਂਦੇ ਆ ਜੋਤਾਂ ਜਗਾਉਂਦੇ ਆ ਲੱਕੜ ਦੇ ਘਰ ਆ ਉੱਤੇ ਦੀਵਾ ਜਗਾ ਨਹੀਂ ਸਕਦੇ ਫਿਰ ਉਹ ਭੁੱਸ ਜਾਂਦਾ ਪੂਰਾ ਕਰਦੇ ਹੀ ਆ ਨਾ ਆਪਣਾ ਉਹ ਬਿਜਲੀ ਵਾਲਾ ਦੀਵਾ ਜਗਾ ਲੈਂਦੇ ਅੱਗੇ ਜਗੀ ਜਾਂਦਾ ਬਿਜਲੀ ਵਾਲਾ ਦੀਵਾ ਨਿਆਣੇ ਬਥੇਰਾ ਸਮਝਾਉਂਦੇ ਵੀ ਇਹ ਕੰਮ ਨਾ ਕਰੋ ਪਰ ਟਲਦੇ ਥੋੜਾ ਸਾਡੇ ਪੀੜ੍ਹੀ ਜਦੋਂ ਤੱਕ ਮਰਦੀ ਰਹੀ ਨਾ ਗੱਲ ਬਣਨੀ ਨਹੀਂ ਗੁੱਸਾ ਨਾ ਮਰਾਰੇ ਮਾਫੀ ਮੰਗ ਲਾ ਪਹਿਲਾਂ ਉਹ ਸਾਰੇ ਹੀ ਆ ਇਹ ਜਦੋਂ ਇੱਕ ਪੀੜੀ ਖਤਮ ਹੋਏਗੀ ਨਾ ਅਗਲੀ ਪੀੜੀ ਨੂੰ ਫੇਰ ਸਮਝ ਆਉਣੀ ਆ ਵੀ ਯਾਰ ਅਸੀਂ ਕਿਹੜੇ ਬੰਨੇ ਮਠੀਆਂ ਕਬਰਾ ਪਹਿਲਾਂ ਸਾਰੇ ਪੇਪਰ ਵਰਕ ਤਿਆਰ ਕਰਦੇ ਆ ਵੀਜ਼ਾ ਲੱਗਦਾ ਬੜੀ ਮਿਹਨਤ ਨਾਲ ਤੇ ਨਾ ਪਤਾ ਕਿਦਾਂ ਜਿਵੇਂ ਕਿ ਫਕਰ ਦੀ ਕਿਰਪਾ ਨਾਲ ਵੀਜ਼ਾ ਲੱਗਾ ਫਕਰ ਤੇ ਵਿਚਾਰਾ ਦੀਵਾ ਵੀ ਤੁਹਾਡਾ ਡੀਗਦਾਰੀ ਦਾ ਵੀ ਕਦੋਂ ਜਗਾਓਗੇ ਤੇ ਗੱਲ ਬਣੂਗੀ ਤੁਹਾਡੀ ਕਈ ਦੇਹਤਾਰੀ ਬਾਬਿਆਂ ਕੋਲ ਲਈ ਫਿਰਦੇ ਬਾਬਾ ਜੀ 5-7 ਵਾਰੀ ਰਿਫਿਊਜ਼ਲ ਆ ਗਈ ਹਾਥੀ ਰੱਖਦੇ ਹੋ ਉਹ ਲਾ ਕੇ ਉਹ ਜਵਾਕ ਪਾਸੋਂ ਚੇਲੇ ਆਂਦੇ ਆ ਬਾਬਾ ਤੇ ਆਪ ਗਾੜੀ ਜੈਂਟਲ ਆਵਦਾ ਫਿਰਦਾ ਇਹਦਾ ਵੀਜ਼ਾ ਨ ਲੱਗਣ ਡਿਆ ਬੜੇ ਚਿਰ ਦਾ ਸਾਡੇ ਲੋਕ ਨੂੰ ਕਦੋਂ ਸਮਝ ਆਊਗੀ ਕਿੰਨੇ ਭੋਲੇ ਲੋਕ ਪਤਾ ਨਹੀਂ ਸਮਝਾਉਂਦੀ ਜਾਂ ਭੋਲੇ ਆ ਜਾਂ ਸਮਝ ਨਹੀਂ ਆ ਰਹੀ ਵੀ ਅਸੀਂ ਪਿੱਛੇ ਲੱਗ ਕੇ ਇਹਨਾਂ ਦੇ ਤੁਰੇ ਫਿਰਦੇ ਆ ਭਗਤ ਨਾਮਦੇਵ ਜੀ ਦੀ ਬਾਣੀ ਪੜ੍ਹ ਕੇ ਵੇਖੋ ਇੱਕੇ ਪੱਥਰ ਕੀਜੇ ਪਾਉ ਤੇ ਦੂਜੇ ਪੱਥਰ ਧਰੀਏ ਪਾਉ ਪਾਉ ਤੇ ਪਾਉ ਦੋ ਸ਼ਬਦ ਵਰਤੇ ਆ ਭੱਬੇ ਨਾਲ ਤੇ ਪੱਪੇ ਨਾਲ ਪਾਉ ਦਾ ਅਰਥ ਪਿਆਰ ਹੈ ਤੇ ਪਾਉ ਦਾ ਅਰਥ ਪਿਆਰ ਆ ਕਹਿੰਦੇ ਯਾਰ ਕਿੰਦਾਂ ਦੀ ਤੁਹਾਡੀ ਬੇਇਨਸਾਫੀ ਆ ਇੱਕ ਪੱਥਰ ਤੇ ਪੈਰ ਰੱਖਦੇ ਹੋ ਜਿਹੜਾ ਤੁਸੀਂ ਘਰਾਂ ਚ ਲਾਇਆ ਉਹਨੂੰ ਕੀ ਆਂਦੇ ਹੋ ਭਲਾ ਪੱਥਰ ਬੜਾ ਕਮਾਲ ਦਾ ਲਾਇਆ ਯਾਰ ਬੋਲੋ ਜੀ ਕੀ ਆਂਦੇ ਹੋ ਜੀ ਪੱਥਰ ਬੜਾ ਤੇ ਕਹਿੰਦੇ ਇੱਕ ਪੱਥਰ ਦੇ ਗਾੜੀ ਤੁਸੀਂ ਮੱਥੇ ਠੀਕਦੇ ਹੋ ਨਮਸਕਾਰਾਂ ਕਰਦੇ ਹੋ ਇੱਕ ਇਹ ਪੱਥਰ ਕੀ ਜੇ ਪਾਓ ਦੂਜੇ ਪੱਥਰ ਧਰਿਏ ਪਾਉ ਜੇ ਇਹ ਦੇਵਤਾ ਉਹ ਵੀ ਦੇਵਾ ਜੇ ਇਹ ਰੱਬ ਆ ਤੇ ਫਿਰ ਉਹ ਵੀ ਰੱਬ ਦੋਵੇਂ ਬਰਾਬਰ ਹੋਣੇ ਚਾਹੀਦੇ ਹਨ ਪਰ ਨਹੀਂ ਹੈਗਾ ਇਹ ਤਾਂ ਇਹ ਰੱਬ ਨਹੀਂ ਹੈਗਾ ਤੁਸੀਂ ਕਿਦਾਂ ਮੰਨੋਗੇ ਪਰ ਸਾਡਾ ਸਮਾਜ ਅਜੇ ਤੱਕ ਮੰਨੀ ਜਾਂਦਾ ਹਨੇਰਾ ਢੋ ਰਿਆ ਸੀ ਅਸੀਂ ਉਦਾਂ ਹੀ ਪਖੰਡ ਉਦਾਂ ਹੀ ਕਰਮਕਾਂਡ ਉਦਾਂ ਹੀ ਸਭ ਕੁਝ ਨਾਲ ਚੱਕੀ ਆਉਂਦੇ ਸਤਿਗੁਰ ਦੀ ਬਾਣੀ ਇਸ ਪਖੰਡ ਵਿੱਚੋਂ ਸਾਨੂੰ ਬਾਹਰ ਕੱਢਦੀ ਹੈ ਵੀ ਭਾਈ ਨਿਕਲੋ ਪਰ ਦੁਬਦਾ ਨਾ ਪੜੋ ਹਰ ਬਿਨ ਹੋਰ ਨਾ ਪੁੱਜੋ ਮੜੇ ਮੈਂ ਕਦੀ ਕਦੀ ਸੋਚਦਾ ਜਿਹੜਾ ਪਾਠੀ ਸਿੰਘ ਜਾ ਕੇ ਮਠੀਆਂ ਤੇ ਪਾਠ ਕਰਦੇ ਆ ਕੀ ਉਹਨਾਂ ਨੇ ਕਦੀ ਗੁਰੂ ਗ੍ਰੰਥ ਸਾਹਿਬ 'ਚੋਂ ਆ ਸ਼ਬਦ ਨਹੀਂ ਪੜੇ ਕਿਉਂ ਰੋਕਣ ਜਾਣਾ ਪਵੇ ਜੀ ਬਾਹਰੋਂ ਕਿਸੇ ਨੂੰ ਆਣ ਕੇ ਤੁਸੀਂ ਆਪ ਹੀ ਕਹ ਦੋ ਭਾਈ ਗੁਰਬਾਣੀ ਇਜਾਜ਼ਤ ਨਹੀਂ ਦਿੰਦੀ ਗੁਰਬਾਣੀ ਕਿਸੇ ਮਠੀ ਤੇ ਪ੍ਰਕਾਸ਼ ਕਰਨ ਦੀ ਇਜਾਜ਼ਤ ਬੋਲੋ ਜੀ ਅੱ피 ਕਦੋਂ ਲੜਾਈ ਪਵੇ ਨਾ ਬਖੇੜੇ ਖੜੇ ਹੋਣ ਹੀ ਨਾ ਪਰ ਸਾਡਾ ਸਮਾਜ ਉਸੇ ਕਰਮਕਾਂਡ ਵਿੱਚ ਉਸੇ ਵਹਿਣ ਚ ਵਹਿੰਦਾ ਜਾ ਰਿਹਾ ਹੈ ਤੋ ਕਿੰਨੇ ਪਿਆਰੇ ਸ਼ਬਦ ਸਤਿਗੁਰ ਨੇ ਬਾਣੀ ਵਿੱਚ ਵਰਤੇ ਹੋਏ ਨੇ ਇਹਨਾਂ ਵਹਿਮਾਂ ਚੋਂ ਭਰਮਾਂ ਚੋਂ ਪਖੰਡਾਂ ਚੋਂ ਕੱਢਣ ਵਾਸਤੇ ਕਿ ਜ਼ਿੰਦਗੀ ਨੂੰ ਕਿਦਾਂ ਸਮੂਰਥ ਲੈ ਕੇ ਤੁਰਨਾ ਹੈ ਕਿਦਾਂ ਤੁਸੀਂ ਇਸ ਦਲਦਲ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢ ਕੇ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਹੈ ਕਿਉਂਕਿ ਕੁਦਰਤੀ ਗੱਲ ਹੈ ਜਿਹਨੂੰ ਪੂਜੋਗੇ ਉਹਦੇ ਵਰਗੇ ਬਣੋਗੇ ਜੈਸੋ ਸੇਵਾ ਹੈ ਤੇ ਸੋਵੇ ਜਿੱਦਾਂ ਨੂੰ ਸੇਵੋਗੇ ਉਦਾਂ ਦੀ ਤੁਹਾਡੀ ਸੂਰਤ ਬਣ ਜਾਣੀ ਹੈ ਬੁੱਤ ਪੂਜ ਪੂਜ ਹਿੰਦੂ ਮੂਏ ਤੁਰਕ ਮੂਏ ਸਰਨਾਈ ਓਏ ਲੈ ਜਾ ਰਹੇ ਓਏ ਲੈ ਗਾੜੇ ਤੇਰੀ ਗੱਤ ਇਹ ਸ਼ਬਦ ਕਿਉਂ ਵਰਤੇ ਸੀ ਉਹਨਾਂ ਨੇ ਕਿ ਜਦੋਂ ਤੁਸੀਂ ਜਿਹਨੂੰ ਪੂਜੋਗੇ ਉਹਦੇ ਵਰਗੇ ਹੋ ਜਾਓਗੇ ਇਸ ਕਰਕੇ ਸਾਨੂੰ ਸ਼ਬਦ ਨਾਲ ਜੋੜਿਆ ਗੁਰਮੂਰਤ ਗੁਰ ਸ਼ਬਦ ਹੈ ਗੁਰੂ ਦੀ ਮੂਰਤ ਸਾਡੇ ਵਾਸਤੇ ਗੁਰੂ ਦਾ ਸ਼ਬਦ ਅਸੀਂ ਬੁੱਤ ਪੂਜਕ ਨਹੀਂ ਆ ਪਰ ਅੱਜ ਬੁੱਤ ਪੂਜਕ ਬਣਾ ਦਿੱਤਾ ਗਿਆ ਸਾਨੂੰ ਤਰ੍ਹਾਂ ਤਰ੍ਹਾਂ ਦੇ ਬੁੱਤ ਬਣਾ ਕੇ ਅੱਜ ਸਾਡਾ ਸਮਾਜ ਉਹਦੀ ਪੂਜਾ ਕਰਦਾ ਪਿਆ ਤੋ ਇਸ ਕਰਕੇ ਆਪਣੇ ਘਰਾਂ ਚ ਸਤਿਗੁਰ ਦੀ ਬਾਣੀ ਪੜੋ ਸਤਿਗੁਰ ਦੀ ਬਾਣੀ ਨੂੰ ਵਿਚਾਰੋ ਉਹਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਸਾਡੀ ਜ਼ਿੰਦਗੀ ਵਧੀਆ ਬਣੇ ਕਿਉਂਕਿ ਇਹ ਕੰਮ ਥੋੜਾ ਜਿਹਾ ਸਾਨੂੰ ਔਖਾ ਲੱਗਦਾ ਹੈ ਬਾਣੀ ਪੜਨ ਵਾਲਾ ਵਿਚਾਰਨ ਵਾਲਾ ਦੂਜੇ ਸਾਨੂੰ ਜਿਹੜੇ ਕੰਮ ਆਉ ਥੋੜੇ ਜਿਹਾ ਸੌਖੇ ਲੱਗਦੇ ਤਾਂ ਹੀ ਸਾਡਾ ਸਮਾਜ ਉਧਰ ਭੱਜਾ ਫਿਰਦਾ ਹੈ ਤੋ ਇਸ ਕਰਕੇ ਸਾਧ ਸੰਗਤ ਜੀ ਪਾਪਾ ਸਾਹਿਬ ਜੀ ਨੇ ਜਿਹੜਾ ਬਚਨ ਕੀਤਾ ਹੈ ਕਿ ਹੇ ਭਾਈ ਵੇਖ ਜੇ ਉਹ ਰਾਜੇ ਦੀ ਮਾੜੀ ਜੀ ਅੱਖ ਲੱਗੀ ਤਾਂ ਉਹਨੂੰ ਸੁਪਨਾ ਆਇਆ ਕਿ ਮੈਂ ਤੇ ਭਿਖਾਰੀ ਬਣ ਗਿਆ ਪਰ ਵਾਸਤ ਵਿੱਚ ਉਹ ਭਿਖਾਰੀ ਨਹੀਂ ਸੀ ਉਹ ਤੇ ਰਾਜਾ ਸੀ ਇਦਾਂ ਹੀ ਜਿਹੜਾ ਇਨਸਾਨ ਆ ਹੈਗਾ ਤੇ RAM ਦੀ ਅੰਸਵਾ ਪਰ ਗਫਲਤ ਦੀ ਨੀਂਦ ਵਿੱਚ ਕਿਤੇ ਅੱਖ ਲੱਗ ਗਈ ਇਹਦੀ ਗਫਲਤ ਦੀ ਨੀਂਦ ਜੋ ਸੀ ਅਗਿਆਨਤਾ ਦੀ ਨੀਂਦ ਵਿੱਚ ਇਹ ਸੌ ਗਿਆ ਅੱਖ ਲੱਗੀ ਤੇ ਇਹਨੂੰ ਆਪਣੇ ਆਪ ਇਹ ਲੱਗਾ ਮੈਂ ਤੇ ਭਿਖਾਰੀ ਤਾਂ ਹੀ ਤੇ ਠੂਠਾ ਫੜ ਕੇ ਤੁਰਿਆ ਫਿਰਦਾ ਕਦੀ ਕਿਸੇ ਕੋਲ ਮੰਗਦਾ ਫਿਰਦਾ ਕਦੀ ਕਿਸੇ ਕੋਲ ਮੰਗਦਾ ਫਿਰਦਾ ਅਸਤ ਰਾਜ ਬਿਸ਼ਰਤ ਦੁਖ ਪਾਇਆ ਸੋਗਤ ਭਈ ਦੂਜਾ ਬਚਨ ਭਗਤ ਜੀ ਨੇ ਬੜਾ ਕਮਾਲ ਦਾ ਕੀਤਾ ਕਹਿੰਦੇ ਰਾਜ ਭਯੰਗ ਪ੍ਰਸੰਗ ਜੈਸੇ ਹੈ ਆਪਕਸ਼ ਮਰਮ ਜਨਾਇਆ ਵੇਖੋ ਕਿੰਡੀ ਪਿਆਰੀ ਦਲੀਲ ਦਿੱਤੀ ਹੈ ਭਗਤ ਜੀ ਕਹਿੰਦੇ ਘਰ ਚ ਰੌਲਾ ਪੈ ਗਿਆ ਸੱਪ ਆ ਗਿਆ ਸੱਪ ਆ ਗਿਆ ਸਾਰਾ ਟੱਬਰ ਮੰਜੀਆਂ ਤੇ ਜਾ ਚੜਿਆ ਬਾਹਰੋਂ ਬਜ਼ੁਰਗ ਆਇਆ ਉਹ ਕਹਿੰਦਾ ਜਵਾਕੂ ਕੀ ਹੋਇਆ ਨਿਆਣਿਆਂ ਕੀ ਹੋਇਆ ਕਹਿੰਦੇ ਜੀ ਪਾਪਾ ਜੀ ਘਰ ਚ ਸੱਪ ਆ ਗਿਆ ਕਹਿੰਦੇ ਕਮਲਿਓ ਲਾਈਟ ਤੇ ਜਗਾਓ ਵੇਖੋ ਤੁਸੀਂ ਕਿੱਡਾ ਕੋ ਵੱਡਾ ਪਤਾ ਤਾਂ ਲੱਗੇ ਸੱਪ ਦਾ ਜਦੋਂ ਦੀਵਾ ਜਗਾਇਆ ਤਾਂ ਸਾਰੇ ਮੰਜਿਆਂ ਤੋਂ ਸੱਲੇ ਉਤਰ ਆਏ ਕਿਉਂਕਿ ਉਹ ਕਿਤੇ ਰੱਸੀ ਦਾ ਟੁਕੜਾ ਜਾਂ ਪਿਆ ਸੀ ਕਿਸੇ ਦਾ ਇੱਕ ਦਾ ਪੈਰ ਲਗਾ ਉਹਨੇ ਰੋਲਾ ਪਾਤਾ ਸਾਰੇ ਟੱਬਰ ਨੇ ਇਹ ਨਹੀਂ ਵੇਖਿਆ ਉਹ ਰੱਸੀ ਕਿਤੇ ਕਈ ਵਾਰੀ ਵੇਖਿਆ ਨੇਰੇ ਦੇ ਰੱਸੀ ਪੈਰ ਨਾਲ ਲੱਗ ਜਾਣਾ ਤੇ ਡਰਾਕਲ ਬੰਦਾ ਤੇ ਸਾਰੇ ਟੱਬਰ ਦੀਆਂ ਚੀਕਾਂ ਕਢਾਉਂਦਾ ਡਰਾਕਲ ਬੰਦਾ ਤਗੜਾ ਬੰਦਾ ਤੇ ਜਿਹੜਾ ਜਿਹੜਾ ਹਿੰਮਤ ਵਾਲਾ ਹੁੰਦਾ ਨਾ ਉਹ ਜਦੋਂ ਪੈਰ ਨਾਲ ਰੱਸੀ ਲੱਗੀ ਉਹਦੇ ਕਿਤੇ ਉਹਨੇ ਹਿੰਮਤ ਜੀ ਕਰਕੇ ਰੱਸੀ ਨੂੰ ਫੜਿਆ ਵੀ ਨਹੀਂ ਤੇ ਕਈ